ਈ ਜਾਣਕਾਰੀ ਇਹਨਾਂ ਬਾਰੇ ਜਿਹੜੇ ਬੜੇ ਜਿਹੜੇ ਨੌਜਵਾਨ ਕਾਬੂ ਕੀਤੇ ਨੇ ਹਾਂਜੀ ਇਹ ਸਾਨੂੰ ਜਾਣਕਾਰੀ ਮਿਲੀ ਸੀ ਇੱਕ ਖੁਫੀਆ ਤੌਰ ਤੇ ਗਗਨਦੀਪ ਸਿੰਘ ਈਲਿਸਟ ਵਿੱਕੀ ਇਹ ਮੱਦੀਪੁਰ ਦਾ ਇਹਦਾ ਬੈਕ ਬੈਡ ਕਰੈਕਟਰ ਹੈ ਇਹਦੇ ਖਿਲਾਫ ਫੈਲਾ ਵੀ ਪਰਚੇ ਦਰਦੇ ਨੇ ਤੇ ਇਹਦਾ ਸਾਥੀ ਅਕਾਸ਼ਦੀਪ ਇਹ ਵੀ ਲੋਕਲ ਮਛਵੜਾ ਦਾਤਾ ਹੀ ਹੈ ਜੀ ਜਿਨ੍ਹਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚ ਦੇਣੀ ਕਿੰਨੇ ਮੋਟਰਸਾਈਕਲ ਬਰਾਮਦ ਹੋਏ ਨੇ 50 ਸਰੇ ਜੀ ਤੇਨੇ ਬਰਾਮਦ ਕਰੇ ਨੇ ਮੋਟਰਸਾਈਕਲ ਕਿਤੋਂ ਚੋਰੀ ਹੋਈ ਸੀ ਜੀ ਨੇ ਇਕਤਾਂ ਦਸਵੇਂ ਨਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ ਨਾਲ ਕੇ ਅਕਾਸ਼ਦੀਪ ਨੇ ਇੱਕ ਰਾਇ ਆਪਣੇ ਸਵਰਥਾਲ ਤੇ ਆਪਣੇ ਨਵੇਂ ਸ਼ਹਿਰ ਤੋਂ ਲਈ ਇੱਕ ਤੋਂ ਇਹਨੇ ਤੋਂ ਬਰਾਮਦ ਕੀਤੇ ਗਏ ਨੇ ਬਰਾਮਦ ਕੀਤੇ ਸਰੇ ਇਹ ਜਿਹੜਾ ਐਸਆਈ ਬੇਗ ਪਵਨ ਕੁਮਾਰ ਪਵਨ ਜੀ ਇਹ ਜਿਹੜੇ ਕਲਾਸ ਵਿੱਚ ਸੀ ਪਟੀਆਂ ਤੋਂ ਕਾਬੂ ਕਰੇ ਨੇ ਕੋਈ ਲੜਕੇ ਇਹ ਇਲੀਜੀਸੀ ਕੇ ਮੌਸਾ ਕਰ ਸਕਦੇ ਨੇ ਇਹ ਜਰਾ ਦਰਾਂ ਦੇ ਤਤੀਸ ਆਊਗਾ ਅੱਗੇ ਕਿ ਵੀ ਪਤਾ ਲੱਗਿਆ ਫਿਰ ਤੇ ਕੁਝ ਵੀ ਜਦਾਂ ਹੋਊਗੀ ਕਲਾਸੇ ਵਿੱਚ ਤਾਂ ਚੋਰੀ ਕਲਾਸੇ ਹੋ ਸਕਦੇ ਨੇ ਇਹਦੀ ਪੁਲਿਸ ਮਾਰਦੇ ਨੇ ਜੀ ਕੁਝ ਵੀ ਜਾਰੀ ਹੈ ਹੋਰ ਗ੍ਰਾਮ ਹੋ ਸਕਦੇ ਨੇ ਮੋਟਰਸਾਈਕਲ ਸਰ ਜਿਵੇਂ ਇਹਨਾਂ ਦੇ ਨੰਬਰ ਪਲੇਟਾ ਨਹੀਂ ਹੈਗੇ ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮ ਜੂਮ ਦਿੱਤਾ ਪਰ ਜਿਹੜੀਆਂ ਵਾਰਦਾਤਾਂ ਦੇ ਬਣ ਨੰਬਰ ਪਲੇਟਾ ਜੀ ਇਸੇ ਬਾਰੇ ਜੀ ਜੀ ਇਹਨਾਂ ਨੂੰ ਪੁੱਛ ਕੇ ਸੁਣ ਦਿੱਕੀ ਨਾ ਕਰੀਆ ਉਸਦੇ ਬਾਦਦਾਰ ਦੀ ਕਰਨੀ ਤਾਂ ਵਿੱਚ ਹੁਣ ਇਨਕੇ ਕਾਬੂ ਆ ਗਏ ਦੀ ਇਹਨਾਂ ਨੂੰ ਹੋਰ ਵੀ ਇਹ ਦੀ ਦੋ ਬੰਦੇ ਕੇ ਕੋਹਰ ਵੀ ਚੋਰ ਆ ਕੇ ਨਾਲ ਰੱਖੇ ਅਜੇ ਸਾਡੀ ਆਇਆ ਨਹੀਂ ਤਫਤੀਸ਼ ਉਸ ਕਿਸ ਤੇ ਪਤਾ ਲੱਗੂਗਾ ਜੀ ਪਹਿਲਾਂ ਬਰਖੇ ਕੋਰਟ ਸਰ ਹਾਂ ਜੀ ਇਹ ਵਿੱਕੀ ਦੇ ਅਗੇ ਸਪਰਸੇ ਹੈਗੇ ਚੋਰੀ ਦੇ ਬੰਦੇ ਸਰ ਕੀ ਜਾਣਕਾਰੀ ਹੈ ਇਹਨਾਂ ਬਾਰੇ ਜਿਹੜੇ ਬੰਦੇ ਜਿਹੜੇ ਨੌਜਵਾਨ ਕਾਬੂ ਕਿੱਥੇ ਨੇ ਹਾਂ ਜੀ ਇਸਾਨੂੰ ਜਾਣਕਾਰੀ ਮਿਲੀ ਸੀ ਇੱਕ ਕੁਕੀਆ ਤੌਰ ਤੇ ਗਗਨਦੀਪ ਸਿੰਘ ਜੀ ਦੀ ਲਿਸਟ ਵਿੱਕੀ ਇਹ ਨੱਦੀਪੁਰ ਦਾ ਇਹਦਾ ਬੈਕ ਬੈਡ ਕੈਰੈਕਟਰ ਹੈ ਦੇ ਖਿਲਾਫ ਇਹਲਾ ਵੀ ਪਰਚੇ ਕਰਦੇ ਨੇ ਤੇ ਇਹਦਾ ਸਾਥੀ ਆਕਾਸ਼ਦੀ ਇਹ ਵੀ ਲੋਕਲ ਮਛਿਵੜਾ ਦਾ ਆਉਂਦਾ ਹੀ ਆ ਜੀ ਵੀ ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚ ਦੇਣੀ ਤੇ ਕਿੰਨੇ ਮੋਟਰਸਾਈਕਲ ਬਰਾਮਦ ਹੋਏ ਜਿਹੜਾ ਇਹਨਾਂ ਤੋਂ ਸਰੇ ਜੀ ਤਿੰਨੇ ਬਰਾਮਦ ਕਰੇ ਨੇ ਮੋਟਰਸਾਈਕਲ ਇਤਤੋ ਤੋਂ ਚੋਰੀ ਹੋਈ ਸੀ ਟੀਮ ਨੇ ਇੱਕ ਤਾਂ ਦਸਮੇਂਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ ਨਾ ਲੱਕੇ ਅਕਾਸ਼ਦੀਪ ਨੇ ਇੱਕ ਗਰਿਆ ਸੀ ਆਪਣੇ ਸਿਵਲ ਹਸਤਾਲ ਤੇ ਆਪਣੇ ਨਵੇਂ ਸ਼ਹਿਰ ਤੋਂ ਦੀ ਇਹ ਇਤਤੋ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਬਰਾਮਦ ਕਿਸੇ ਜਿਹੜਾ ਐਸਆਈ ਬੇਗ ਪਵਨ ਕੁਮਾਰ ਪਵਨਜੀਤ ਇਹ ਜਿਹੜਾ ਇਤਲਾਸ ਵਿੱਚ ਸੀ ਪੱਟੀਆਂ ਤੋਂ ਕਾਪੋ ਕਰੇ ਨੇ ਕੋਈ ਲੜਕੇ ਇਹ ਜਿੱਥੇ ਸੀ ਕਿ ਮੋਟਾ ਕਸ਼ ਇਸਾ ਦਰਾਂ ਨੇ ਤੁੱਤੀ ਸਾਊ ਕਾ ਕੇ ਜੇ ਵੀ ਪਤਾ ਲੱਗਿਆ ਫਿਰ ਤੇ ਕੁਛ ਵੀ ਦਰਾਂ ਹੋ ਵੀ ਬੁੱਤਸਾ ਸੇ ਵੇਸਾ ਚੋਰੀ ਕਲਾਸੇ ਹੋ ਸਕਦੇ ਨੇ ਪੁਲਿਸ ਬਾਣਦੇ ਨੇ ਜੀ ਕੁਛ ਵੀ ਜਾਰੀ ਹੈ ਹੋਲ ਬ੍ਰਾਮ ਹੋ ਸਕਦੇ ਨੇ ਮੋਟਸਾ ਸਰ ਜਿਵੇਂ ਇਹਨਾਂ ਦੇ ਨੰਬਰ ਕਨੇਡਾ ਨਹੀਂ ਹੈਗੇ ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮ ਜੂਮ ਦਿੱਤਾ ਪਰ ਜਿਹੜੀਆਂ ਵਾਰਦਾਤਾਂ ਦੇ ਬੜਾ ਨੰਬਰ ਵੀ ਇੱਥੇ ਜੀ ਜੀ ਇਹਨਾਂ ਨੂੰ ਕੁਛ ਕਿਸ ਵਿਖੀਆਂ ਕਰੀਆ ਹੋ ਸਕਦਾ ਹੈ ਵਾਰਦਾਤ ਦੀ ਕਾਰਨੀਤਾਂ ਵਿੱਚ ਹੋਣ ਇਨਕੇ ਕਾਬੂ ਆਗੇ ਜੀ ਇਹਨਾਂ ਹੋ ਰਹੀਏ ਜੀ ਦੋ ਬੰਦੇ ਕੇ ਕੋਹੋਰੀ ਚੋਰ ਹੈਗੇ ਨਾਲ ਨਾਲ ਅਜੀ ਸਾਡੀ ਆਇਆ ਨਹੀਂ ਤਫਤੀਸ਼ ਚ ਉਸ ਕਿਸ ਚੀਜ਼ ਤੇ ਪਤਾ ਲੱਗੂਗਾ ਜੀ ਪਹਿਲਾਂ ਵਰਕੇ ਪੁੱਛੇ ਤਾਂ ਹਾਂ ਜੀ ਇਹ ਟਿੱਕੀ ਦੇ ਅਗੇ ਸਪਰਸੇ ਹੈਗੇ ਚੋਰੀ